ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਨ ਦੇ ਤਹਿਤ ਵਿਧਾਇਕ ਲਖਬੀਰ ਸਿੰਘ ਰਾਏ ਵੱਲੋਂ ਬਚਤ ਭਵਨ ਫਤਿਹਗੜ ਸਾਹਿਬ ਵਿਖੇ ਹਲਕੇ ਅੰਦਰ ਚੱਲ ਰਹੇ ਵਿਕਾਸ ਕਾਰਜਾਂ ਨੂੰ ਲੈ ਕੇ ਸਬੰਧਤ ਅਧਿਕਾਰੀਆਂ ਦੇ ਨਾਲ ਰਿਵਿਊ ਮੀਟਿੰਗ ਕੀਤੀ ਗਈ ਜਿੱਥੇ ਵਿਕਾਸ ਕਾਰਜਾਂ ਨੂੰ ਲੈ ਕੇ ਵਿਚਾਰ ਚਰਚਾ ਹੋਈ ਉੱਥੇ ਹੀ ਸਬੰਧਤ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਸਖਤ ਨਿਰਦੇਸ਼ ਦਿੱਤੇ ਗਏ ਨੇ ਇਸ ਮੌਕੇ ਵਿਧਾਇਕ ਲਖਬੀਰ ਸਿੰਘ ਰਾਏ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਨ ਦੌਰਾਨ ਦੱਸਿਆ ਕੀ ਪਗਵੰਤ ਸਿੰਘ ਮਾਨ ਦੇ ਦਿਸਾ ਨਿਰਦੇਸ਼ਨ ਦੇ ਤਹਿਤ ਇਹ ਰਿਵਿਊ ਮੀਟਿੰਗ ਕੀਤੀ ਗਈ ਹੈ ਉਹਨਾਂ ਕੀ ਹੈ ਕਿ ਪੰਜਾਬ ਸਰਕਾਰ ਦੀਆਂ ਪਾਲਿਸੀਆਂ ਦਾ ਲਾਭ ਆਮ ਲੋਕਾਂ ਤੱਕ ਪਹੁੰਚਾਉਣ ਦੇ ਲਈ ਨਵੀਂ ਵਿਵਸਥਾ ਬੰਦੀ ਕੀਤੀ ਗਈ ਹੈ ਉਹਨਾਂ ਸਖਤ ਸੰਦੇਸ਼ ਦਿੰਦਿਆਂ ਹੋਇਆ ਕਿ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਭ੍ਰਸ਼ਟਾਚਾਰ ਦੇ ਬਿਲਕੁਲ ਖਿਲਾਫ ਹੈ ਇਸ ਨੂੰ ਕਿਸੇ ਵੀ ਕੀਮਤ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਇਹ ਮਾਨਯੋਗ ਸਰਦਾਰ ਪਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਹੇਠ ਅਸੈਂਬਲੀ ਕੀਤੀ ਹੈ ਸਾਡੇ ਇਹੀ ਸਰਵ ਡਿਵੈਲਪਮੈਂਟ ਸਤਿ ਸ਼੍ਰੀ ਅਕਾਲ ਸਰੰਜਿਤ ਸਿੰਘ ਜੀ ਸਾਡੇ ਵੀਡੀਓ ਸਾਹਿਬ ਸਰਨ ਖੇੜਾ ਜੀਐਸ ਸਾਡੇ ਪੀਬੀਓ ਸਾਹਿਬ ਸਾਰਿਆਂ ਨੇ ਅੱਜ ਬੈਠ ਕੇ ਕੀ ਜਿਹੜੇ ਡਿਵੈਲਪਮੈਂਟ ਦੇ ਪਿੰਡਾਂ ਦੇ ਕੰਮ ਚੱਲ ਰਹੇ ਦਾ ਰਿਵਿਊ ਕੀਤਾ ਔਰ ਅਸੀਂ ਇਕੱਠੇ ਹੋ ਕੇ ਇੱਕ ਬਿਆਨਤ ਬਣਾਈਏ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਜਿਹੜੀ ਡਿਵੈਲਪਮੈਂਟ ਹੋਰ ਤੇਜ਼ ਕਰਾਂਗੇ ਕਿਉਂਕਿ ਮਾਨ ਸਰਕਾਰ ਦਾ ਇਹ ਨਿਸ਼ਚੈ ਹੈ ਕਿ ਜਿਹੜੇ ਆਮ ਲੋਕ ਹੈ ਗਰੀਬ ਲੋਕ ਹੈ ਉਹਨਾਂ ਤੱਕ ਸਰਕਾਰ ਦੀਆਂ ਪਹੁੰਚਾਂ ਪਹੁੰਚਣ ਉਹਨਾਂ ਨੂੰ ਬੇਨਫਿਟ ਮਿਲੇ ਅਸੀਂ ਇਹ ਸ਼ੋਰ ਕਰਿਆ ਅੱਜ ਕਿ ਜਿਹੜੇ ਸਾਡੇ ਗਰੀਬ ਲੋਕ ਨੇ ਉਹਨਾਂ ਦੇ ਜਿਹੜੇ ਕੰਮ ਨੇ ਉਹ ਕਿਵੇਂ ਸੀ ਤੇਜ਼ੀ ਨਾਲ ਕਰੀਏ ਉਹਨਾਂ ਨੂੰ ਬੇਨਿਫਿਟ ਸਰਕਾਰ ਦੇ ਮਿਲ ਔਰ ਜਿੰਨੇ ਸਾਡੇ ਇਥੇ ਸਾਰੇ ਜੀਆਰਐਸ ਆਏ ਅਸੀਂ ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਹੈ ਡੀਪੀਓ ਸਾਹਿਬ ਵੀ ਬੈਠੇ ਸੌਰੀ ਸਾਡੇ ਅਸੀਂ ਜ਼ਿੰਮੇਵਾਰੀ ਫਿਕਸ ਕੀਤੀ ਉਹਨਾਂ ਦੀ ਕਿ ਜਿਹੜਾ ਡਿਲੇ ਕਰੂਗਾ ਕੰਮਾਂ ਲਈ ਉਹ ਐਕਚੁਅਲੀ ਤਿਆਰ ਰਹੇ ਔਰ ਲੋਕਾਂ ਦੀ ਸੇਵਾ ਇਮਾਨਦਾਰੀ ਨਾਲ ਕਰੇ ਸਰਕਾਰ ਦਾ ਜਿਹੜਾ ਪਾਲਿਸੀ ਹੈ ਇਮਾਨਦਾਰੀ ਔਰ ਲੋਕਾਂ ਦੀ ਸੇਵਾ ਕਰਨ ਦੀ ਜਿਹੜੀ ਸਰਕਾਰ ਨੇ ਸਾਨੂੰ ਡਾਇਰੈਕਸ਼ਨ ਦਿੱਤੀ ਹੈ ਅਸੀਂ ਆਪਣੇ ਸਾਰੇ ਜਿਨ੍ਹਾਂ ਨੂੰ ਕਨਵੇ ਕਰਤਾ ਕੋਈ ਵੀ ਜੇ ਗਲਤ ਕੰਮ ਕਰਨਗੇ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਕ腐ਪਸ਼ਨ ਕਰਨਗੇ ਉਹ ਬਰਦਾਸ਼ਤ ਨਹੀਂ ਕੀਤਾ ਜਾਊ ਚਾਹੇ ਮੇਰਾ ਕੋਈ ਰਿਸ਼ਤੇਦਾਰੀ ਹੋਵੇ ਉਹ ਤੇ ਸਖਤ ਸਖਪੈਕਸ਼ਨ ਹੋਊਗਾ ਅੱਜ ਮਾਨਯੋਗ ਐਮਐਲਏ ਸਾਉਦੀ ਪ੍ਰਧਾਨਗੀ ਦੇ ਵਿੱਚ ਦੋਨਾਂ ਬਲਾਕਾਂ ਖੇੜਾ ਤੇ ਸਰੰਦ ਬਲਾਕ ਦੇ ਮਰੇਗਾ ਸਟਾਫ ਦੇ ਨਾਲ ਮੀਟਿੰਗ ਕੀਤੀ ਗਈ ਹੈ ਇਹਦੇ ਵਿੱਚ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਗਵਰਨਮੈਂਟ ਦੇ ਕੰਮ ਨੇ ਪਲੇਗ੍ਰਾਉਂਡ ਹੈ ਆਂਗਣਵਾੜੀ ਸੈਂਟਰਲ ਡਰੇਨੇਜ ਗਲੀਆਂ ਨਾਲੀਆਂ ਦੇ ਕੰਮ ਨੂੰ ਔਰ ਵੀ ਜਿਹੜੇ ਵੀ ਕੰਮ ਅਸੀਂ ਕਿਤੇ ਜਾਣੇ ਛੱਪੜਾਂ ਦੀ ਸਫਾਈ ਦੇ ਕੰਮ ਉਹਨਾਂ ਨੂੰ ਵੀ ਦਿੱਤਾ ਗਿਆ ਹੈ ਔਰ ਮਲੇ ਸਾਬ੍ਹ ਵੱਲੋਂ ਸਾਰੇ ਸਟਾਫ ਨੂੰ ਡੈਕਟਾ ਦਿੱਤੇ ਗਏ ਨੇ ਔਰ ਇਹਨਾਂ ਨੂੰ ਸਮੇਂ ਤੋਂ ਸਮੇਂ ਹਿਦੂ ਕੀਤਾ ਜਾ ਰਿਹਾ ਹੈ